ਇੱਕ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਪੜ੍ਹਾਓ ਚੰਗੀ, ਦੂਜਾ ਆਪਣੇ ਬੱਚਿਆਂ ਨੂੰ ਧਰਮ ਦੀ ਵਿੱਦਿਆ ਪੜ੍ਹਾਓ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਨਾਲ ਜੋੜਨਾ ਹੈ ਨਾ, ਉਹ ਬਚਪਨ ਤੋਂ ਹੀ ਜੋੜਨਾ ਸ਼ੁਰੂ ਕਰੋ। ਹਰ ਮਾਂ ਦਾ ਫਰਜ਼ ਬਣਦਾ ਹੈ, ਹਰ ਪਿਤਾ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਖੁਦ ਅੰਮ੍ਰਿਤ ਬਾਣੀ ਪੜ੍ਹਨ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਜੁੜਨ ਤੇ ਉਹ ਆਪਣੇ ਬੱਚਿਆਂ ਨੂੰ ਗੁਰੂ ਕੀ ਗੋਦ ਵਿੱਚ ਬਿਠਾਉਣ। ਕਈ ਵਾਰੀ ਅਸੀਂ ਵਕਤ ਨਿਕਲ ਜਾਂਦਾ ਹੈ ਤੇ ਜਦੋਂ ਉਹ ਬਚਪਨ ਵਿੱਚ ਅਸੀਂ ਜੋੜਦੇ ਨਹੀਂ, ਮੈਨੂੰ ਖਿਮਾ ਕਰ ਦਿਓ, ਤੇ ਭਰ ਜਵਾਨੀ ਤੇ ਆ ਕੇ ਜਦੋਂ ਬੱਚੇ ਮਨ ਮਰਜ਼ੀਆਂ ਕਰਦੇ ਨੇ ਤੇ ਫਿਰ ਮਾਂ-ਬਾਪ ਆਖਦੇ ਜੀ ਹੁਣ ਅਰਦਾਸ ਕਰੋ। ਜਦੋਂ ਗੁਰੂ ਨੇ ਸਾਨੂੰ ਸਮਝਾਇਆ ਸੀ ਉਦੋਂ ਅਸੀਂ ਖੁਦ ਗੁਰੂ ਕੀ ਗੋਦ ਵਿੱਚ ਨਹੀਂ ਬੈਠੇ, ਆਪਣੇ ਬੱਚਿਆਂ ਨੂੰ ਨਹੀਂ ਬਿਠਾਇਆ। ਕਿਉਂ ਨਹੀਂ ਬਿਠਾਇਆ? ਉਹ ਭਲਿਆ ਅੱਜ ਤੂੰ ਆਉਣਾ ਹੈ, ਤੂੰ ਕਦੀ ਗੁਰੂ ਦੀ ਸੁਣੀ ਹੈ? ਫਿਰ ਗੁਰੂ ਨੂੰ ਉਲਾਂਭੇ ਨੇ, ਮੈਂ ਅਰਦਾਸ ਕਰਵਾਈ ਸੀ ਮੇਰਾ ਪੁੱਤ ਨਸ਼ੇ ਤਿਆਗ ਦੇਵੇ, ਮੈਂ ਅਰਦਾਸ ਕਰਾਈ ਸੀ ਮਾੜੀ ਸੰਗਤ ਤਿਆਗ ਦੇਵੇ, ਇਹਨੇ ਛੱਡੀ ਕੋਈ ਨਹੀਂ। ਕਿੰਨੇ ਸਾਲਾਂ ਦਾ ਉਹਦਾ ਅਭਿਆਸ ਬਣ ਗਿਆ।